ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾਂ। ਦਸਹ ਏਕ ਨਿਹਾਰਿਆ ਸਭ ਕਿਛ ਦੇਵਨਹਾਰਾ, ਸਾਸ ਸਾਸ ਸਿਮਰਤ ਰਹੈ ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ ਸਭ ਕਉ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾਂ। ਦਸਹ ਏਕ ਨਿਹਾਰਿਆ ਸਭ ਕਿਛ ਦੇਵਨਹਾਰਾ, ਸਾਸ ਸਾਸ ਸਿਮਰਤ ਰਹੈ ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ ਸਭ ਕਉ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾਂ। ਦਸਹ ਏਕ ਨਿਹਾਰਿਆ ਸਭ ਕਿਛ ਦੇਵਨਹਾਰਾ, ਸਾਸ ਸਾਸ ਸਿਮਰਤ ਰਹੈ ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ ਸਭ ਕਉ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾਂ।
ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ।
ਦੇਂਦੇ ਤੋਟ ਨ ਆਵਈ ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਮ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਮ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਮ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹੱਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ।
ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਗਉੜੀ ਮਹਲਾ ਪੰਜਵਾ। ਦਸਹ ਏਕ ਨਿਹਾਰਿਆ, ਸਭ ਕਿਛ ਦੇਵਨ ਹਾਰਾ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪੌੜੀ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਭਰਤ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤਾਤੇ ਗੁਰਮੁਖ ਤਰਾਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।